Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਮੈਂ ਆਪਣੀ ਜਿਹੜੀ ਜੀਵਨ ਗਾਥਾ ਹੈ ਉਹ ਲੜੀਵਾਰ ਪੇਸ਼ ਕਰ ਰਿਹਾ ਹਾਂ ਆਪਣੇ ਚੈਨਲ ਤੇ। ਤਾਂ ਤੁਸੀਂ ਪਸੰਦ ਵੀ ਕਰਦੇ ਹੋ, ਪੁਰਾਣੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਅੱਜ ਮੈਂ ਆਪਣੇ ਬਚਪਨ ਦੀ ਇੱਕ ਹੋਰ ਯਾਦ ਸਾਂਝੀ ਕਰ ਰਿਹਾ। ਤੇ ਜਿਹੜਾ ਭਾਦਰੋਂ ਦਾ ਮਹੀਨਾ ਨਾ, ਇਹ ਪੰਜਾਬ ਦੇ ਵਿੱਚ ਮੇਲਿਆਂ ਦਾ ਮਹੀਨਾ ਹੈ। ਤੇ ਕੋਈ ਵੀ ਬੱਚਾ ਜਦੋਂ ਆਪਣੇ ਬਚਪਨ ਬਾਰੇ ਸੋਚਦਾ ਹੈ ਤਾਂ ਉਸ ਨੂੰ ਆਪਣੇ ਬਚਪਨ ਦੇ ਵਿੱਚ ਦੇਖੇ ਮੇਲੇ ਨੇ ਜਿਹੜੇ, ਉਹ ਬੜੇ ਯਾਦ ਆਉਂਦੇ ਨੇ। ਤੁਸੀਂ ਇਸ ਪੂਰੀ ਦੁਨੀਆ ਘੁੰਮ ਲਓ, ਦੁਨੀਆ ਦੇ ਵੱਡੇ ਵੱਡੇ ਮੇਲੇ ਦੇਖ ਲਓ, ਦੁਨੀਆ ਦੇ ਵੱਡੇ ਵੱਡੇ ਬਾਜ਼ਾਰ ਦੇਖ ਲਓ, ਲੇਕਿਨ ਬਚਪਨ 'ਚ ਦੇਖੇ ਹੋਏ ਉਹ ਮੇਲੇ ਤੁਹਾਨੂੰ ਕਦੀ ਨਹੀਂ ਭੁੱਲਦੇ। ਸੋ ਇਸੇ ਤਰ੍ਹਾਂ ਦਾ ਮੇਲਾ ਇੱਕ ਜਿਹਦੀ ਯਾਦ ਮੇਰੇ ਮਨ ਦੇ ਵਿੱਚ ਹਮੇਸ਼ਾ ਉੱਕਰੀ ਪਈ ਹੈ, ਰਹਿੰਦੀ ਹੈ ਤੇ ਜਿਸ ਨੂੰ ਮੈਂ ਯਾਦ ਕਰਦਾ ਹਾਂ। ਸੋ ਇਹ ਮੇਲਾ ਸੀ, ਮੇਰਾ ਨਾਨਕਾ ਪਿੰਡ ਹੈ ਜਿਹੜਾ ਉਹ ਪੂਨੀਆ ਹੈ, ਤਹਿਸੀਲ ਸਮਰਾਲਾ ਦੇ ਵਿੱਚ। ਤੇ ਮੇਰੇ ਨਾਨਕੇ ਪਿੰਡ ਦੇ ਨਾਲ ਹੀ ਪਿੰਡ ਹੈ ਤੱਖਰਾਂ। ਸੋ ਇਹਨਾਂ ਦੋਨਾਂ ਪਿੰਡਾਂ ਨੂੰ ਤੱਖਰਾਂ ਪੁੰਨੀਆਂ ਵੀ ਕਹਿ ਲਿਆ ਜਾਂਦਾ ਹੈ। ਸੋ ਇਹ ਉਹ ਜਿਹੜਾ ਪਿੰਡ ਤੱਖਰਾਂ ਹੈ ਨਾ, ਉੱਥੇ ਮੇਲਾ ਲੱਗਦਾ ਸੀ। ਤੋ ਉਹ ਮੇਲਾ ਲੱਗਦਾ ਸੀ ਬਾਬਾ ਸੁੰਦਰ ਦਾਸ ਜੀ ਦੀ ਯਾਦ ਦੇ ਵਿੱਚ। ਤੋ ਮੇਰੇ ਨਾਨਾ ਜੀ ਦੱਸਦੇ ਹੁੰਦੇ ਸੀ ਕਿ ਉਹਨਾਂ ਨੇ ਬਾਬਾ ਸੁੰਦਰ ਦਾਸ ਜੀ ਨੂੰ ਦੇਖਿਆ ਹੋਇਆ, ਜੋ ਇੱਕ ਸਾਧੂ ਸਨ ਤੇ ਬੜੇ ਬੜੇ ਲੰਬੇ ਵਾਲ ਸੀ ਉਹਨਾਂ ਦੇ। ਦੱਸਦੇ ਨੇ ਕਿ ਉਹਨਾਂ ਦੇ ਵਾਲ ਨੇ ਜਿਹੜੇ ਉਹ ਲੱਕ ਤੋਂ ਹੇਠਾਂ ਤੱਕ ਆਉਂਦੇ ਸੀ। ਲੰਗੋਟੀ ਪਹਿਨਣੀ ਜਾਂ ਮਤਲਬ ਸਾਧਾਂ ਵਰਗਾ ਜਿਹੜਾ ਪਹਿਰਾਵਾ ਉਹ ਪਹਿਨਣਾ, ਤੇ ਇਸ ਤਰ੍ਹਾਂ ਰਹਿੰਦੇ ਸੀ। ਤਾਂ ਉਹ ਜਿਹੜੇ ਲੋਕ ਹੁੰਦੇ ਸੀਗੇ ਉਹ ਅੱਜ ਵਰਗੇ ਸੰਤਾਂ ਮਹਾਤਮਾ ਵਰਗੇ ਨਹੀਂ ਸੀ ਜੀ, ਜਿਹੜੇ ਲਗਜ਼ਰੀ ਲਾਈਫ ਜਿਉਂਦੇ ਨੇ, ਵੱਡੀਆਂ ਵੱਡੀਆਂ ਕਾਰਾਂ, ਬਾਹਰਲੇ ਸੈਂਟ ਲਾ ਕੇ ਰੱਖਣੇ ਤੇ ਵੱਡੀਆਂ ਵੱਡੀਆਂ ਰਾਜਧਾਨੀਆਂ ਉਸਾਰ ਲੈਣੀਆਂ ਤੇ ਪੈਸਾ ਇਕੱਠਾ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ, ਤੇ ਮੁੜ ਕੇ ਫਿਰ ਸਾਰੇ ਜਿਹੜੇ ਇੱਕ ਗੁੰਡੇ ਬੰਦੇ ਦੇ ਵਿੱਚ ਔਗਣ ਹੁੰਦੇ ਨੇ ਤੇ ਉਹਨਾਂ ਔਗਣਾਂ ਨੂੰ ਆਪਣੇ ਵਿੱਚ ਲੈ ਆਉਣਾ, ਔਰਤਾਂ ਨਾਲ ਜਬਰ ਜਨਾਹ ਕਰਨੇ, ਲੋਕਾਂ ਦੀਆਂ ਜ਼ਮੀਨਾਂ ਦੱਬਣੀਆਂ ਤੇ ਕੁੱਟਮਾਰ ਕਰਨੀ, ਗੁੰਡੇ ਪਾਲਣੇ। ਅੱਜ ਕੱਲ੍ਹ ਤਾਂ ਇਹ ਹੈ ਨਾ, ਲੇਕਿਨ ਉਦੋਂ ਇਹ ਨਹੀਂ ਸੀ ਹੁੰਦਾ। ਤੇ ਉਹ ਜਿਹੜਾ ਬਾਬਾ ਸੁੰਦਰ ਦਾਸ ਸੀ ਤੇ ਉਹ ਇੱਕ ਤਾਂ ਮਤਲਬ ਲੋਕਾਂ ਦੀ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਕਰਦੇ ਸੀਗੇ, ਤੇ ਦੂਸਰਾ ਸੀਗਾ ਕਿ ਉਹਨਾਂ ਦੀਆਂ ਮਤਲਬ ਜਿੱਦਾਂ ਇਸ ਤਰ੍ਹਾਂ ਦੀਆਂ ਸੰਸਥਾ ਬਣਾਈਆਂ ਹੁੰਦੀਆਂ ਸੀ, ਮੇਰੇ ਨਾਨੇ ਦੇ ਦੱਸਣ ਮੁਤਾਬਕ, ਮੈਂ ਨਹੀਂ ਦੇਖਿਆ। ਤੇ ਉਦੋਂ ਮਤਲਬ ਸਕੂਲ ਨਹੀਂ ਸੀ ਹੁੰਦੇ, ਸਕੂਲਾਂ 'ਚ ਪੜ੍ਹਾਈ ਨਹੀਂ ਸੀ ਹੁੰਦੀ, ਤੇ ਜਿਹੜੇ ਲੋਕ ਜਿਵੇਂ ਵੈਦਿਕ ਜਿਹੜਾ ਸਿਸਟਮ ਹੈ, ਕਲਚਰ ਹੈ, ਉਹਨੂੰ ਜਾਣਨਾ ਚਾਹੁੰਦੇ ਹੋਣ, ਵੇਦਾਂ ਬਾਰੇ, ਸ਼ਾਸਤਰਾਂ ਬਾਰੇ, ਰਮਾਇਣ ਮਹਾਭਾਰਤ ਬਾਰੇ ਜਾਂ ਹੋਰ ਇਤਿਹਾਸਕ ਕਿਤਾਬਾਂ ਬਾਰੇ, ਸਿੱਖ ਇਤਿਹਾਸ ਬਾਰੇ, ਤਾਂ ਉਹਨਾਂ ਨੂੰ ਉਹ ਸਕੂਲਾਂ 'ਚ ਨਹੀਂ, ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਡਲੀਆਂ ਬਣਦੀਆਂ ਨੇ, ਇਸ ਤਰ੍ਹਾਂ ਦੀ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ, ਉਹ ਅਟੈਂਡ ਕਰਨੀਆਂ ਪੈਂਦੀਆਂ ਸੀ। ਤਾਂ ਮੇਰੇ ਨਾਨਾ ਜੀ ਜਿਹੜੇ, ਉਹਨਾਂ ਨੂੰ ਬਹੁਤ ਗਿਆਨ ਸੀ ਇਤਿਹਾਸ ਤੇ ਮਿਥਿਹਾਸ ਦਾ, ਅਤੇ ਉਹ ਉਹਨਾਂ ਨੇ ਜਿਹੜਾ ਗਿਆਨ ਹੈ ਉਹ ਇੱਥੋਂ ਹੀ ਪ੍ਰਾਪਤ ਕੀਤਾ ਸੀ। ਉਹ ਸਾਧਾਂ ਦੀ ਮੰਡਲੀ ਨਾਲ ਰਲ ਗਏ ਸੀ ਅਤੇ ਜਿੱਥੇ ਹੈਗਾ ਉਹ ਇਹਨਾਂ ਚੀਜ਼ਾਂ 'ਤੇ ਵਿਚਾਰ ਵਟਾਂਦਰਾ ਹੁੰਦੇ ਸੀ। ਅਤੇ ਇਸ ਕਰਕੇ ਮੇਰੇ ਨਾਨਾ ਜੀ ਜਿਹੜੇ ਸਨ, ਹੁਣ ਤਾਂ ਮਤਲਬ ਨਹੀਂ ਰਹੇ ਦੁਨੀਆ 'ਚ, ਤਾਂ ਉਹ ਜਿਹੜੇ ਬਾਬਾ ਸੁੰਦਰ ਦਾਸ ਜੀ ਸਨ, ਤਾਂ ਉਹਨਾਂ ਨੂੰ ਬਚਪਨ ਦੇ ਵਿੱਚ ਜਾਂ ਵੱਡੇ ਹੋਣ ਤੱਕ ਉਹਨਾਂ ਨੇ ਉਹਨਾਂ ਨੂੰ ਦੇਖਿਆ ਸੀ, ਤਾਂ ਉਹਨਾਂ ਦੀ ਯਾਦ ਦੇ ਵਿੱਚ ਉਹ ਮੇਲਾ ਲੱਗਦਾ ਹੈ। ਸੋ ਇਸ ਮੇਲੇ ਦਾ ਸਾਨੂੰ ਬੜਾ ਚਾਅ ਹੁੰਦਾ ਸੀ, ਕਿਉਂਕਿ ਮੈਂ 8ਵੀਂ ਜਮਾਤ ਤੱਕ ਆਪਣੇ ਨਾਨਕੇ ਪਿੰਡ ਪੜ੍ਹਿਆ ਅਤੇ ਮੇਰੇ ਨਾਨਾ ਜੀ ਸਾਨੂੰ ਮੇਲੇ ਲੈ ਕੇ ਜਾਂਦੇ ਹੁੰਦੇ ਸੀਗੇ। ਤਾਂ ਉਸ ਵਕਤ ਰੁਪਈਆ, ਸਵਾ ਰੁਪਈਆ, 25 ਪੈਸੇ ਤੋਂ ਸ਼ੁਰੂ ਹੋਇਆ। ਨਿਆਣਿਆਂ ਨੂੰ ਪਹਿਲਾਂ 25 ਪੈਸੇ ਦੇ ਤੇ, 50 ਪੈਸੇ ਦੇ ਤੇ, ਫਿਰ ਰੁਪਈਆ, ਫਿਰ ਵੱਡਿਆਂ ਨੂੰ ਡੇਢ ਸਵਾ ਰੁਪਈਆ, ਦੋ ਹੱਦ 2 ਰੁਪਈਏ ਤੱਕ। ਇੰਨੇ ਕੁ ਪੈਸੇ ਮਿਲਦੇ ਹੁੰਦੇ ਸੀ ਮੇਲਾ ਦੇਖਣ ਨੂੰ। ਅਤੇ ਚੀਜ਼ਾਂ ਬੜੀਆਂ ਸਸਤੀਆਂ ਹੁੰਦੀਆਂ ਸੀਗੀਆਂ, ਜਿਵੇਂ 5 ਪੈਸੇ ਦੀ ਬਰਫ਼ ਆ ਗਈ, ਤੁਸੀਂ ਉਹ ਪੱਤੇ 'ਤੇ ਪੇਪਰ 'ਤੇ ਪਾ ਕੇ ਅਮਰੂਦ ਜਾਂ ਸੇਬ ਜਾਂ ਪਕੌੜੇ, ਜਲੇਬੀਆਂ, ਉਹ ਸਾਰਾ ਤੁਹਾਡਾ ਸਰ ਜਾਂਦਾ ਸੀ, ਠੀਕ ਹੈ। ਜਾਂ ਇਹ ਚੀਜ਼ਾਂ ਤੁਹਾਨੂੰ ਵੱਡੇ ਲੈ ਜਾਂਦੇ ਸੀ ਜਿਹੜੀ ਜਿਨ੍ਹਾਂ ਨਾਲ ਤੁਸੀਂ ਮੇਲਾ ਦੇਖਣ ਜਾਂਦੇ ਸੀ। ਜਿਵੇਂ ਸਾਡੇ ਨਾਨਾ ਜੀ ਸੀਗੇ, ਉਹ ਪਕੌੜੇ, ਜਲੇਬੀਆਂ ਤਾਂ ਜਾਂ ਹੋਰ ਖਾਣ ਪੀਣ ਦਾ ਜਿਹੜਾ ਇੱਦਾਂ ਦਾ ਸਮਾਨ ਹੈ, ਰਗੜੀ ਹੋਈ ਬਰਫ਼ ਜਾਂ ਕੁਲਫੀ ਜਾਂ ਉਹ ਲੈ ਜਾਂਦੇ ਸੀ। ਅਤੇ ਸਾਡੇ ਕੋਲ ਜਿਹੜੇ ਪੈਸੇ ਹੁੰਦੇ ਸੀ ਉਹਦੀ ਅਸੀਂ ਆਪਣੀ ਮਨਪਸੰਦ ਦੀ ਚੀਜ਼, ਜਿਵੇਂ ਮੈਂ ਹੁਣ ਆਪਣੀ ਗੱਲ ਕਰਾਂ ਵੀ ਉਹ ਛੋਟੇ ਛੋਟੇ ਖੇਡਣ ਵਾਲੇ ਟਰੈਕਟਰ ਜਾਂ ਕੋਈ ਇੱਕ ਉੱਥੇ ਲਾਟਰੀ ਲਾਈ ਬੈਠੇ ਹੁੰਦੇ ਸੀ, ਜਾਂ ਉੱਥੇ ਇੱਕ 12 ਮਣ ਦੀ ਧੋਬਣ ਹੁੰਦੀ ਸੀ। ਉਦੋਂ ਫਿਲਮਾਂ ਨਹੀਂ ਸੀ, ਫਿਲਮਾਂ ਹੁੰਦੀਆਂ ਸੀ ਲੇਕਿਨ ਸਾਡੀ ਪਹੁੰਚ ਤੋਂ ਬਾਹਰ ਸੀ, ਤਾਂ ਉਹਨੂੰ ਇੱਦਾਂ ਤੁਸੀਂ ਇੱਦਾਂ ਉਹਨੂੰ ਲਾ ਕੇ ਦੇਖਦੇ ਸੀ ਵਿੱਚ, ਅਤੇ ਉਹ ਬੰਦਾ ਉੱਤੇ ਬੋਲਦਾ ਜਾਂਦਾ ਸੀ ਕਿ ਫਲਾਣੇ ਦੀ ਤਸਵੀਰ ਆ ਗਈ, ਫਲਾਣਾ ਗੁਰਦੁਆਰਾ ਆ ਗਿਆ। ਉਹਦੇ ਉੱਪਰ ਜਿਹੜਾ ਹੈਗਾ ਉਹ ਰਿਕਾਰਡ ਚੱਲਦਾ ਹੁੰਦਾ ਸੀ, ਕਿਸੇ ਗਾਉਣ ਵਾਲੇ ਦਾ ਰਿਕਾਰਡ ਚੱਲਦਾ ਹੁੰਦਾ ਸੀ, ਅਤੇ ਉਹਨੂੰ 12 ਮਣ ਦੀ ਧੋਬਣ ਕਹਿੰਦੇ ਸੀ। ਸੋ ਇਸੇ ਤਰ੍ਹਾਂ ਜਿਹੜੇ ਹੈਗੇ ਉਹ ਇੱਕ ਤਾਰਾ ਵੇਚਣ ਵਾਲੇ, ਤੂੰਬੀਆਂ ਸਿਰ 'ਤੇ ਉਹਨੇ ਟੋਕਰਾ ਭਰ ਕੇ ਤੂੰਬੀਆਂ ਧਰਿਆ ਹੁੰਦਾ ਸੀ ਤਾਂ ਵਜਾਉਂਦਾ ਫਿਰਦਾ ਸੀ। ਡੌਰੂ ਵੇਚਣ ਵਾਲੇ, ਠੀਕ ਹੈ, ਪੁਕਾਨੇ ਬੁਲਬੁਲੇ ਵੇਚਣ ਵਾਲੇ, ਅਲਗੋਜ਼ੇ ਵੇਚਣ ਵਾਲੇ। ਸੋ ਮੇਰੀਆਂ ਜਿਹੜੀਆਂ ਮਨਪਸੰਦ ਚੀਜ਼ਾਂ ਸੀ, ਜਿੱਦਾਂ ਇੱਦਾਂ ਹੋਇਆ ਕੋਈ ਖੇਡਣ ਵਾਲਾ, ਇੱਕ ਨਿੱਕੇ ਨਿੱਕੇ ਡੱਡੂ ਜਿਹੇ ਹੁੰਦੇ ਸੀ ਟਪੂਸੀਆਂ ਮਾਰਨ ਵਾਲੇ, ਕੋਈ ਇਸ ਤਰ੍ਹਾਂ ਦਾ, ਜਾਂ ਕੋਈ ਮਤਲਬ ਜਿੱਦਾਂ ਕੋਈ ਆ ਤੂੰਬੀ ਜਾਂ ਕਹਿ ਲਓ ਛੋਟੀ ਤੂੰਬੀ ਹੁੰਦੀ ਸੀ ਉਹ, ਜਾਂ ਕੋਈ ਟਰੈਕਟਰ ਜਾਂ ਕੋਈ ਇਸ ਤਰ੍ਹਾਂ ਦੀਆਂ ਨਿੱਕੀਆਂ ਮੋਟੀਆਂ ਖੇਡਾਂ ਸੋ ਇਹ ਅਸੀਂ ਖਰੀਦ ਕੇ ਲੈ ਆਉਂਦੇ ਹੁੰਦੇ ਸੀ ਅਤੇ ਚਾਅ ਬੜਾ ਹੁੰਦਾ ਸੀ। ਤਾਂ ਇਸੇ ਪ੍ਰਕਾਰ ਲੋਕ ਨੇ ਜਿਹੜੇ ਉਦੋਂ ਹੁਣ ਅਸੀਂ ਕਹਿੰਦੇ ਹਾਂ ਵੀ ਜਿੱਦਾਂ ਟੈਟੂ ਬਣਾਉਣ ਲੱਗ ਗਏ, ਅਤੇ ਮੈਂ ਆਪਣੇ ਬਚਪਨ ਦੇ ਵਿੱਚ ਲੋਕਾਂ ਦੇ ਇੱਦਾਂ ਮੱਥਿਆਂ ਦੇ ਉੱਪਰ ਜਿੱਦਾਂ ਚੰਦ ਤਾਰਾ ਬਣਾਇਆ ਹੋਇਆ ਵੀ ਦੇਖਿਆ ਮੈਂ, ਮਤਲਬ ਔਰਤਾਂ ਦੇ ਉੱਪਰ ਇੱਥੇ ਜਿਹੜੇ ਉਹਨਾਂ ਨੇ ਕੋਦੇ ਹੁੰਦੇ ਸੀ ਤਿਲ ਜਿਹੇ ਚਾਰ ਪੰਜ, ਉਹ ਦੇਖੇ ਨੇ। ਸੋ ਇਸ ਤਰ੍ਹਾਂ ਲੋਕ ਪੱਟਾਂ 'ਤੇ ਮੋਰਨੀਆਂ ਵਾਹੁੰਦੇ ਸੀ, ਹੱਥਾਂ 'ਤੇ ਏਕਮਕਾਰ। ਆਹ ਮੈਂ ਮੇਰੇ ਹੱਥ 'ਤੇ ਤੁਸੀਂ ਸ਼ਾਇਦ ਦੇਖ ਰਹੇ ਹੋਵੋ, ਇਹ ਜਿਹੜਾ ਏਕਮਕਾਰ ਹੈ ਮੈਂ ਮਾਛੀਵਾੜੇ ਦੀ ਸਭਾ 'ਤੇ ਜਦੋਂ ਮੈਂ ਛੇਵੀਂ ਸੱਤਵੀਂ 'ਚ ਪੜ੍ਹਦਾ ਸੀ ਤਾਂ ਉਦੋਂ ਬਣਵਾਇਆ ਸੀਗਾ, ਠੀਕ ਹੈ। ਸੋ ਲੋਕ ਉਹ ਮਸ਼ੀਨਾਂ ਹੁੰਦੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਸਿਆਹੀ ਪਾ ਕੇ ਤੁਹਾਡੇ ਹੱਥਾਂ 'ਚ ਕਰਦੇ ਸੀ, ਅਤੇ ਉਹ ਮਤਲਬ ਜਿਵੇਂ ਹੁਣ ਤਾਂ ਟੈਕਨੋਲੋਜੀ ਕਾਫੀ ਐਡਵਾਂਸ ਹੋ ਗਈ, ਸੋ ਲੋਕ ਪੱਟਾਂ 'ਤੇ ਮੋਰਨੀਆਂ ਪਾਉਂਦੇ ਸੀ। ਸੋ ਔਰਤਾਂ ਨੇ ਉਹ ਵੀ ਜਿਹੜੀਆਂ ਖੁਦਵਾਉਂਦੀਆਂ ਸੀ ਇੱਥੇ ਠੋਡੀ 'ਤੇ ਪੰਜ ਦਾਣਾ ਜਾਂ ਹੋਰ ਜਿਹੜੀਆਂ ਉਹ ਸ਼ੌਕੀਨ ਔਰਤਾਂ ਹੁੰਦੀਆਂ ਸੀ, ਤਾਂ ਉਹ ਵੀ ਜਿਹੜੇ ਹੈਗੇ ਨੇ ਪਾਉਂਦੀਆਂ ਸੀ, ਅਤੇ ਕਈ ਬਾਹਾਂ 'ਤੇ ਨਾਂ ਲਿਖਾ ਲੈਂਦੀਆਂ ਸੀ ਆਪਣੇ ਹਸਬੈਂਡ ਦਾ ਜਾਂ ਕੋਈ ਹੋਰ ਸਤਿਨਾਮ ਵਾਹਿਗੁਰੂ ਜਾਂ ਕੁਛ ਹੋਰ ਇਸ ਤਰ੍ਹਾਂ ਦਾ। ਸੋ ਉਹ ਵੀ ਹੁੰਦੇ ਸੀ। ਸੋ ਮੇਲਿਆਂ ਦੇ ਵਿੱਚ ਟੈਂਪਰੇਰੀ ਦੁਕਾਨਾਂ ਲੱਗਦੀਆਂ ਹੁੰਦੀਆਂ ਸੀਗੀਆਂ, ਅਤੇ ਉਹ ਦੁਕਾਨਾਂ ਜਦੋਂ ਸਾਡੇ ਪਿੰਡ ਚੋਂ ਲੰਘਦੀਆਂ ਸੀਗੀਆਂ ਦੋ ਕੁ ਦਿਨ ਪਹਿਲਾਂ, ਮਤਲਬ ਜਿੱਦਾਂ ਤਰਪਾਲਾਂ ਦੇ ਹੇਠਾਂ ਲੱਗਦੀਆਂ ਸੀਗੀਆਂ, ਤਾਂ ਸਾਨੂੰ ਜਵਾਕਾਂ ਨੂੰ ਬੜਾ ਚਾਅ ਹੁੰਦਾ ਸੀ। ਪਹਿਲਾਂ ਹੀ ਸਾਨੂੰ ਹੁੰਦਾ ਸੀ ਵੀ ਲੈ ਹੁਣ ਮੇਲਾ ਲੱਗੂਗਾ। ਸੋ ਮੇਲੇ ਵਾਲੇ ਦਿਨ ਸਾਡਾ ਜਿਹੜਾ ਪਰਿਵਾਰ ਆ ਉਹ ਸਾਝਰੇ ਡੰਗਰਾਂ ਪਸ਼ੂਆਂ ਨੂੰ ਪੱਠੇ ਲਿਆ ਕੇ ਵੀ ਹਾਂ ਵੀ ਮੇਲੇ ਦਾ ਚਾਅ ਹੈ, ਸਾਰੇ ਜਦੋਂ ਪਸ਼ੂਆਂ ਦੇ ਪੱਠੇ ਪੁੱਠੇ ਲਿਆ ਲਏ, ਕੁਤਰਾ ਕਤਰਾ ਕਰਕੇ ਰੱਖ ਕੇ ਸਾਰੇ ਕੰਮ ਨਿਬੇੜ ਕੇ ਅਤੇ ਫਿਰ ਉਹ 10-11 ਵਜੇ ਨੂੰ ਨਹਾ ਧੋ ਕੇ ਤਿਆਰ ਹੋ ਜਾਂਦੇ ਸੀ, ਸੋਹਣੇ ਕੱਪੜੇ ਪਾਉਂਦੇ ਸੀਗੇ। ਅਤੇ ਉਸ ਵਕਤ ਅਸੀਂ ਵੀ ਨਵੇਂ ਕੱਪੜੇ ਪਾਉਂਦੇ ਸੀਗੇ, ਅਤੇ ਲੋਕ ਜਿਵੇਂ ਚਾਦਰਾ ਲਾ ਕੇ, ਜਿਹੜੇ ਉਦੋਂ ਪੁਰਾਣਾ ਸਟਾਈਲ ਹੁੰਦਾ ਸੀ ਨਾ, ਅਤੇ ਲੜ ਵਾਲੀਆਂ ਪੱਗਾਂ, ਚਾਦਰੇ ਲੱਗੇ ਹੋਏ, ਕੁੜਤੇ ਪਾਏ ਹੋਏ, ਪੈਂਟਾਂ ਤਾਂ ਉਦੋਂ ਮੈਨੂੰ ਲੱਗਦਾ ਕਿਸੇ ਟਾਵੇਂ ਬਿਰਲੇ ਟਾਵੇਂ ਦੀ। ਉਹ ਮੈਂ ਤਾਂ ਆਪ ਖੁਦ ਜਿਹੜੀ ਹੈਗੀ ਹੈ ਪਹਿਲੀ ਵਾਰ ਪੈਂਟ ਮੇਰਾ ਖਿਆਲ ਹੈ 10ਵੀਂ 11ਵੀਂ 'ਚ ਜਾਂ ਕਹਿ ਲਓ ਕਾਲਜ ਜਾ ਕੇ ਹੀ ਪਾਈ ਆ। ਪਹਿਲਾਂ ਅਸੀਂ ਵੀ ਪਜਾਮੀ ਪਾਉਂਦੇ ਸੀ, ਅਤੇ ਉਹ ਪਾ ਕੇ ਅਸੀਂ ਨਵੇਂ ਕੱਪੜੇ ਫਿਰ ਮੇਲੇ 'ਤੇ ਜਾਣਾ ਸਾਡੇ ਨਾਨਾ ਜੀ ਦੀ ਉਂਗਲੀ ਫੜ ਕੇ। ਤੋਂ ਮੇਲੇ 'ਚ ਵੜਨ ਸਾਰ ਉਹ ਲੱਗੇ ਹੁੰਦੇ ਸੀ ਜਿਹੜੇ ਘੁੰਮ ਘੁੰਮ ਕੇ ਨਹੀਂ ਗਾਉਂਦੇ ਹੈਗੇ, ਢੱਟ ਸਰੰਗੀਆਂ ਵਾਲੇ, ਉਹਨਾਂ ਨੇ ਕੋਈ ਨਾ ਕੋਈ ਕਿੱਸਾ ਛੇੜਿਆ ਹੁੰਦਾ ਸੀ, ਪੂਰਨ ਭਗਤ, ਰਾਜਾ ਰਸਾਲੂ, ਰੂਪ ਬਸੰਤ, ਹਾਂਜੀ, ਜਿਊਣਾ ਮੌੜ। ਸੋ ਇਸ ਤਰ੍ਹਾਂ ਦੇ ਉਹ ਕਿੱਸੇ ਸੁਣਾਉਂਦੇ ਸੀ, ਤੋਂ ਇੱਦਾਂ ਗੇੜਾ ਕੱਢ ਕੇ ਘੁੰਮ ਘੁੰਮ ਕੇ ਗਾਉਂਦੇ ਸੀ। ਲੋਕ ਉਹਨਾਂ ਨੂੰ 1 ਰੁਪਈਆ ਜਾਂ 2 ਰੁਪਈਏ ਉਹ ਇਨਾਮ ਦਿੰਦੇ ਸੀਗੇ, ਅਤੇ ਉਹ ਮਹਿਫਿਲ ਸਜੀ ਹੁੰਦੀ ਸੀ। ਪਹਿਲਾਂ ਉੱਥੇ ਬੈਠ ਕੇ ਗਾਉਣ ਸੁਣਨਾ ਅੱਧਾ ਪੌਣਾ ਘੰਟਾ, ਫਿਰ ਮੇਲੇ ਚਲੇ ਜਾਣਾ, ਦੁਕਾਨਾਂ ਦੇਖਣੀਆਂ, ਦੁਕਾਨਾਂ 'ਤੇ ਘੁੰਮਣਾ, ਅਤੇ ਫਿਰ ਜਿਹੜਾ ਹੈਗਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਤਾਂ ਉਹਦੇ ਵਿੱਚ ਜਿਹੜੇ ਰਾਗੀ ਢਾਡੀ ਕਵੀਸ਼ਰ ਉਹ ਲੱਗੇ ਹੁੰਦੇ ਸੀ, ਅਤੇ ਫਿਰ ਅਸੀਂ ਉੱਥੇ ਮੱਥਾ ਟੇਕ ਕੇ ਉੱਥੇ ਵੀ ਬਹਿਣਾ, ਉੱਥੇ ਵੀ ਸੁਣਨਾ, ਉੱਥੇ ਇਤਿਹਾਸ ਸੁਣਾਇਆ ਜਾਂਦਾ ਸੀ। ਉਹ ਸਾਰਾ ਸੁਣ ਸੁਣ ਕੇ ਅਤੇ ਫਿਰ ਅਸੀਂ ਮੇਲਾ ਦੇਖਣਾ। ਅਤੇ ਮੇਲਾ ਉਹ ਪਹਿਲੇ ਦਿਨ ਤਾਂ ਕੁਛ ਨਹੀਂ ਸੀ ਹੁੰਦਾ, ਦੂਜੇ ਅਤੇ ਤੀਜਾ ਦਿਨ ਕਾਫੀ ਮੇਲਾ ਭਰਦਾ ਸੀ। ਸੋ ਪਹਿਲੇ ਦਿਨ ਜਿਹੜਾ ਹੈਗਾ ਉਹ ਮਤਲਬ ਜਿੱਦਾਂ ਜਿਵੇਂ ਆਪਣੇ ਗੁੱਗਾ ਨੌਮੀ ਹੁੰਦੀ ਹੈ ਤਾਂ ਉਦੋਂ ਲੋਕ ਮਿੱਟੀ ਕੱਢਣ ਚਲੇ ਗਏ ਜਾਂ ਹੋਰ ਇੱਦਾਂ ਮਾੜੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਅਤੇ ਫਿਰ ਜਿਹੜਾ ਲਾਸਟ ਦਿਨ ਹੈ ਨਾ, ਉੱਦਣ ਛਿੰਝ ਲੱਗਦੇ ਸੀ, ਜਿਹਨੂੰ ਆਪਾਂ ਘੋਲ ਕਹਿੰਦੇ ਹਾਂ। ਉਹਦੇ 'ਤੇ ਬੜਾ ਇਕੱਠ ਹੁੰਦਾ ਸੀ ਅਤੇ ਕੋਈ ਮਤਲਬ ਸਿਕਿਉਰਿਟੀ ਨਹੀਂ ਸੀ ਹੁੰਦੀ, ਕੋਈ ਬਾਊਂਸਰ ਨਹੀਂ ਸੀ ਹੁੰਦੇ, ਕੋਈ ਐਡੀ ਪੁਲਿਸ ਪਲੂਸ ਨਹੀਂ ਸੀ ਹੁੰਦੀ। ਤਾਂ ਉਹ ਲੋਕ ਜਿਹੜੇ ਹਨ ਉਹ ਗੱਡਿਆਂ 'ਤੇ, ਟਰੈਕਟਰਾਂ, ਟਰਾਲੀਆਂ 'ਤੇ, ਦਰੱਖਤਾਂ ਦੇ ਉੱਤੇ ਚੜ੍ਹੇ, ਉੱਤੇ ਤੋਂ ਉੱਤੇ ਖੜ੍ਹੇ ਹੁੰਦੇ ਸੀ ਅਤੇ ਪਹਿਲਵਾਨ ਆਉਂਦੇ ਸੀਗੇ, ਉਹਨਾਂ ਦੇ ਦਰਸ਼ਨੀ ਜੁੱਸੇ ਪਹਿਲਾਂ ਮੂੰਗਲੀਆਂ ਫੇਰਦੇ ਰਹਿੰਦੇ ਸੀ ਲੋਕ, ਉਹਨਾਂ ਨੂੰ ਬੈਠੇ ਦੇਖੀ ਜਾਂਦੇ ਸੀ ਅਤੇ ਕੀ ਉਹ ਖਾਂਦੇ ਨੇ, ਕਿਸ ਤਰ੍ਹਾਂ ਉਹ ਮਤਲਬ ਜਿੱਦਾਂ ਸਰਦਾਈਆਂ ਰਗੜਦੇ ਨੇ। ਅਤੇ ਫਿਰ ਜਿਹੜਾ ਹੈਗਾ ਉਹ ਘੁਲਦੇ ਸੀ। ਫਿਰ ਮਤਲਬ ਇੱਕ ਝੰਡੀ ਦਾ ਘੋਲ ਹੁੰਦਾ ਸੀ ਜਿਹੜਾ ਐਂਡ 'ਤੇ ਹੁੰਦਾ ਸੀ ਅਤੇ ਉਹ ਇੱਕ ਪਹਿਲਵਾਨ ਆ ਜਿਹੜੇ ਝੰਡੀ ਕੱਢ ਦਿੰਦਾ ਸੀ ਤਾਂ ਉਹ ਲਲਕਾਰਦਾ ਸੀ ਵੀ ਕੋਈ ਹੈ ਜਿਹੜਾ ਝੰਡੀ ਨੂੰ ਪੱਟੇ ਜਾਂ ਮੇਰੇ ਨਾਲ ਘੋਲ ਕਰੇ। ਤਾਂ ਫਿਰ ਉਹਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਮਿਹਰਦੀਨ ਬੜਾ ਪਾਪੂਲਰ ਹੁੰਦਾ ਸੀ, ਰਾਜਸਥਾਨ ਤੋਂ ਆਉਂਦਾ ਸੀ, ਹੋਰ ਸੀ ਕਈ। ਤਾਂ ਉਹਨਾਂ ਦੇ ਅਸੀਂ ਘੋਲ ਦੇਖਣੇ, ਆਨੰਦ ਆ ਜਾਣਾ। ਅਤੇ ਉਹਨਾਂ ਨੇ ਫਿਰ ਜਦੋਂ ਕੋਈ ਪਹਿਲਵਾਨ ਕਿਸੇ ਨੂੰ ਢਾਹ ਲੈਂਦਾ ਸੀ, ਉਹ ਦੋਨੋਂ ਹਾਰਿਆ ਹੋਇਆ ਜਿੱਤਿਆ ਹੋਇਆ ਦੋਨੋਂ ਜਿਹੜਾ ਹੈਗਾ ਸਾਰੇ ਪੰਡਾਲ ਦਾ ਗੇੜਾ ਕੱਢਦੇ ਸੀ ਅਤੇ ਲੋਕ ਉਹਨਾਂ ਨੂੰ ਪੈਸੇ ਦਿੰਦੇ ਸੀ ਅਤੇ ਕਾਫੀ ਪੈਸੇ ਇਕੱਠੇ ਹੋ ਜਾਂਦੇ ਸੀ। ਸੋ ਇਸ ਤਰ੍ਹਾਂ ਜਿਹੜਾ ਹੈਗਾ ਉਹ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਸੀ ਅਤੇ ਜਦੋਂ ਉਹ ਤੁਸੀਂ ਦੇਖ ਕੇ ਆਉਂਦੇ ਸੀ ਘੋਲ, ਫਿਰ ਕਈ ਦਿਨ ਤੁਹਾਨੂੰ ਮਤਲਬ ਇਹ ਰਹਿੰਦਾ ਸੀ ਵੀ ਯਾਰ ਮੈਂ ਵੀ ਭਲਵਾਨ ਹੋਣਾ, ਮੈਂ ਵੀ ਘੁਲਾਂ। ਸੋ ਅਸੀਂ ਵੀ ਘੁਲਦੇ ਹੁੰਦੇ ਸੀ। ਸਾਡੇ ਪਿੰਡ ਉੱਥੇ ਥੇ ਸੀਗੇ, ਰੇਤੇ ਸੀ, ਟਿੱਬੇ ਸੀ, ਅਸੀਂ ਵੀ ਛੋਟੇ ਜਵਾਕ ਘੁਲਦੇ ਹੁੰਦੇ ਸੀ। ਸਾਨੂੰ ਵੀ ਜਦੋਂ ਸਾਡੇ ਵੱਡਿਆਂ ਨੇ, ਮੇਰੇ ਮਾਮਿਆਂ ਨੇ ਜਾਂ ਮੇਰੇ ਮਾਮੇ ਦੇ ਮੁੰਡੇ ਮੇਰੇ ਤੋਂ ਵੱਡੇ ਸੀਗੇ ਜਾਂ ਹੋਰ, ਉਹਨਾਂ ਨੇ ਵੀ ਸਾਡਾ ਮੁਕਾਬਲਾ ਕਰਾ ਦੇਣਾ ਵੀ ਲੈ ਤੂੰ ਫਲਾਣੇ ਨਾਲ ਘੁਲ ਅਤੇ ਜੇ ਤੂੰ ਉਹਦੀ ਪਿੱਠ ਲਾ ਦੇਂਗਾ, ਜੇ ਤੂੰ ਉਹਨੂੰ ਢਾਹ ਦੇਂਗਾ ਤਾਂ ਤੈਨੂੰ ਅਸੀਂ 25 ਪੈਸੇ ਜਾਂ 50 ਪੈਸੇ ਜਾਂ ਦੇਵਾਂਗੇ। ਤਾਂ ਸਾਡੇ ਵੀ ਪਿੰਡਾਂ ਦੇ ਵਿੱਚ ਘੋਲ ਹੁੰਦੇ ਸੀ ਅਤੇ ਇਸ ਤਰ੍ਹਾਂ ਜਿਹੜਾ ਹੈਗਾ ਲੋਕਾਂ ਨੂੰ ਉਤਸ਼ਾਹ ਪੈਦਾ ਹੁੰਦਾ ਸੀਗਾ। ਸੋ ਇਸੇ ਪ੍ਰਕਾਰ ਇਹ ਮੇਲੇ ਨੇ ਜਿਹੜੇ, ਮੇਲੇ ਦਾ ਮਤਲਬ ਹੈ ਹੀ ਮਿਲਣਾ, ਠੀਕ ਹੈ, ਮੇਲ ਮਿਲਾਪ ਹੈ। ਇਸ ਮੇਲੇ 'ਤੇ ਸਾਡੇ ਪੂਨੀਆ ਪਿੰਡ ਦੇ ਵਿੱਚ ਅਤੇ ਤੱਖਣਾ ਪਿੰਡ ਦੇ ਵਿੱਚ ਬੜੇ ਮਹਿਮਾਨ ਹੁੰਦੇ ਸੀ। 3 ਦਿਨ ਸਾਡਾ ਘਰ ਮਹਿਮਾਨਾਂ ਨਾਲ ਭਰਿਆ ਰਹਿੰਦਾ ਸੀਗਾ, ਖਾਣਾ ਪੀਣਾ ਅਤੇ ਮੇਲੇ ਤੋਂ ਮੁੜਦੇ ਹੋਏ ਲੋਕ ਪਕੌੜੇ, ਜਲੇਬੀਆਂ ਜਾਂ ਅਲਗੋਜੇ ਵਜਾਉਂਦੇ ਆਉਂਦੇ ਸੀਗੇ, ਛੋਟੇ ਜਵਾਕ ਨੇ ਜਿਹੜੇ, ਅਤੇ ਪੀਪਣੀਆਂ ਵਜਾਉਂਦੇ ਆਉਂਦੇ ਸੀਗੇ ਅਤੇ ਉਹ ਘਰੇ ਲਿਆਉਂਦੇ ਹੁੰਦੇ ਸੀ ਪਕਵਾਨ ਅਤੇ ਸੁੱਖੇ ਵਾਲੇ ਪਕੌੜੇ ਵੀ ਬਣਦੇ ਹੁੰਦੇ ਸੀ, ਜਿਨ੍ਹਾਂ ਨੂੰ ਖਾ ਕੇ ਕਈ ਵਾਰ ਲੋਕ ਕਮਲ ਵੀ ਕੁੱਟਦੇ ਸੀ, ਠੀਕ ਹੈ। ਸਾਰੇ ਘਰਾਂ ਦੇ ਵਿੱਚ ਮਹਿਮਾਨਾਂ ਲਈ ਸ਼ਰਾਬ ਵੀ ਲਿਆ ਕੇ ਰੱਖੀ ਜਾਂਦੀ ਸੀ, ਤਾਂ ਇਹੋ ਜਿਹਾ ਕੁਛ ਵੀ ਹੁੰਦਾ ਸੀਗਾ। ਅਤੇ ਮੈਨੂੰ ਜਿਹੜੀਆਂ ਉਹਦੀਆਂ ਬੜੀਆਂ ਯਾਦਾਂ ਨੇ ਉਸ ਮੇਲੇ ਦੀਆਂ। ਰਸਤਾ ਐਨ ਭਰਿਆ ਜਾਂਦਾ ਹੁੰਦਾ ਸੀ, ਫੁੱਲ ਜਾਂਦਾ ਹੁੰਦਾ ਸੀਗਾ। ਅਤੇ ਜਦੋਂ ਮੈਂ ਵੱਡਾ ਹੋ ਗਿਆ, ਮੈਂ ਕੈਨੇਡਾ ਆਉਣ ਤੱਕ ਉਹ ਮੇਲੇ 'ਤੇ ਜਾਂਦਾ ਰਿਹਾ। ਤਾਂ ਮੈਂ ਉੱਥੇ ਮੇਰੇ ਜਿਹੜੇ ਨਾਨਕੇ ਪਿੰਡ ਸੀ, ਉਹਨਾਂ ਦੀਆਂ ਉੱਥੇ ਕਾਫੀ ਨਜ਼ਦੀਕੀ ਪਰਿਵਾਰ ਵੱਸਦੇ ਸੀ। ਮੇਰੇ ਮਾਮਿਆਂ ਦੇ ਮਿੱਤਰ ਸੀ, ਮੇਰੇ ਨਾਨੇ ਦੇ ਵਾਕਫ ਸੀਗੇ। ਅਸੀਂ ਉਹਨਾਂ ਦੇ ਘਰਾਂ ਵਿੱਚ ਜਾਂਦੇ ਹੁੰਦੇ ਸੀ। ਉਹ ਸਾਡੀ ਸੇਵਾ ਸੂਵਾ ਵਾਹਵਾ ਕਰਦੇ ਸੀਗੇ। ਵੱਡੇ ਲੋਕ ਨੇ ਜਿਹੜੇ, ਉਹ ਦਾਰੂ ਦੂਰੂ ਵੀ ਪੀਂਦੇ ਹੁੰਦੇ ਸੀ, ਮੇਲਾ ਦੇਖਣ ਜੋਗੇ ਹੁੰਦੇ ਸੀ ਅਤੇ ਅਸੀਂ ਨਿਆਣੇ ਬਸ ਜਿਹੜਾ ਹੈਗਾ ਉਹ ਚਾਹ ਪਾਣੀ ਪਕੌੜੇ ਖਾ ਕੇ ਬਸ ਖੁਸ਼ ਹੋ ਜਾਂਦੇ ਸੀਗੇ। ਸੋ ਉਸੇ ਮੇਲੇ 'ਤੇ ਮੈਨੂੰ ਜਿਹੜਾ ਹੈਗਾ ਸੁਰਜੀਤ ਖੁਰਸ਼ੀਦੀ ਸਾਹਿਬ ਪਹਿਲੀ ਵਾਰ ਮਿਲੇ ਸੀ। ਸੋ ਮੈਨੂੰ ਯਾਦ ਹੈ ਅਤੇ ਉਹਨਾਂ ਦੇ ਸਾਦਾ ਰੰਗਾ ਕੁੜਤਾ ਪਜਾਮਾ ਪਾਇਆ ਹੋਇਆ, ਠੀਕ, ਅਤੇ ਚਿਹਰਾ ਉਹਨਾਂ ਦਾ ਦਗ ਦਗ ਕਰੇ, ਉਹ ਮਤਲਬ ਜਿੱਦਾਂ ਬੜੇ ਮਤਲਬ ਜਿੱਦਾਂ ਮਸਤੀ 'ਚ ਲੱਗਣ ਮੈਨੂੰ। ਅਤੇ ਮੈਨੂੰ ਕਿਸੇ ਨੇ ਮਿਲਾਇਆ ਵੀ ਇਹ ਸੁਰਜੀਤ ਖੁਰਸ਼ੀਦੀ ਸਾਹਿਬ ਨੇ, ਬਹੁਤ ਵਧੀਆ ਰਾਈਟਰ ਨੇ ਅਤੇ ਪੰਜਾਬ ਬੁੱਕ ਸੈਂਟਰ ਦੇ ਵਿੱਚ ਮੈਨੇਜਰ ਨੇ। ਅਤੇ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲਿਆ। ਫਿਰ ਤਾਂ ਮਤਲਬ ਐਂ ਹੋ ਗਿਆ ਸੀ ਵੀ ਉਹ ਮੈਨੂੰ ਬਹੁਤ ਆਪਣੇ ਕਲੋਜ਼ ਸਮਝਦੇ ਸੀ, ਬਹੁਤ ਮੇਲ ਗਿਲ ਹੈ। ਅਤੇ ਮੈਨੂੰ ਫਿਰ ਇਹ ਪਤਾ ਲੱਗਿਆ ਕਿ ਉਹਨਾਂ ਦਾ ਪਿੰਡ ਵੀ ਇਹੀ ਪਿੰਡ ਹੈ ਤੱਖਰਾਂ। ਉੱਥੇ ਉਹਨਾਂ ਦੀ ਫੈਮਿਲੀ ਆ ਜਿਹੜੀ ਰਹਿੰਦੀ ਸੀ, ਨਾਮਧਾਰੀ ਪਰਿਵਾਰ ਨਾਲ ਉਹ ਸੰਬੰਧਿਤ ਸਨ। ਆਪ ਤਾਂ ਉਹ ਨਾਮਧਾਰੀ ਨਹੀਂ ਸੀ, ਕਦੇ ਵੀ ਨਹੀਂ ਰਹੇ, ਲੇਕਿਨ ਬਾਅਦ ਦੇ ਵਿੱਚ ਨਾਮਧਾਰੀ ਡੇਰਾ ਭੈਣੀ ਸਾਹਿਬ ਦੇ ਵਿੱਚ ਉਹ ਲਾਇਬ੍ਰੇਰੀਅਨ ਜ਼ਰੂਰ ਰਹੇ ਨੇ। ਸੋ ਉਹਨਾਂ ਨੂੰ ਮਿਲਿਆ ਮੈਂ ਪਹਿਲੀ ਵਾਰ ਉੱਥੇ ਅਤੇ ਹੋਰ ਬਹੁਤ ਸਾਰੇ ਲੋਕਾਂ ਨੂੰ ਉੱਥੇ ਮਿਲਿਆ। ਮਿਲ ਕੇ ਜਿੱਦਾਂ ਜਾਣ ਪਛਾਣ ਹੋਈ, ਜਦੋਂ ਮੈਂ ਵੱਡਾ ਹੋ ਗਿਆ ਸੀ, ਅਸੀਂ ਦੋਸਤ ਮਿੱਤਰ ਰਲ ਕੇ ਫਿਰ ਉਹ ਮੇਲਾ ਦੇਖਣ ਜਾਂਦੇ ਰਹੇ। ਤਾਂ ਹੁਣ ਮੈਨੂੰ ਨਹੀਂ ਪਤਾ ਉਸ ਮੇਲੇ ਦਾ ਰੂਪ ਕੀ ਹੈ। ਅਤੇ ਸਾਡੇ ਪੱਤਰਕਾਰ ਨੇ ਬਲਵੀਰ ਬੱਬੀ ਜੀ, ਉਹਨਾਂ ਨੂੰ ਕਈ ਵਾਰ ਮੈਂ ਪੁੱਛਦਾ ਹੁੰਦਾ, ਉਹ ਵੀ ਤੱਖਰਾਂ ਪਿੰਡ ਤੋਂ ਨੇ, ਕਿ ਭਾਈ ਉਸ ਮੇਲੇ ਦੀ ਮੈਨੂੰ ਬੜੀ ਯਾਦ ਆਉਂਦੀ ਹੈ, ਮੈਨੂੰ ਕਦੇ ਦੱਸੋ ਵੀ ਕੀ ਉੱਥੇ ਹੁੰਦਾ। ਸੋ ਉਹਨਾਂ ਨੇ ਦੱਸਿਆ ਕਿ ਮੇਲਾ ਹੁਣ ਵੀ ਆ ਜਿਹੜਾ ਉਸੇ ਤਰ੍ਹਾਂ ਲੱਗਦਾ। ਸੋ ਆਪਾਂ ਇਸ ਪੋਡਕਾਸਟ ਦੇ ਵਿੱਚ ਆਉਣ ਵਾਲੇ ਮੈਂ ਤੁਹਾਨੂੰ ਹੋਰ ਮੇਲਿਆਂ ਦੀ ਗੱਲ ਵੀ ਸੁਣਾਊਂਗਾ, ਇਤਿਹਾਸ ਦੱਸੂੰਗਾ। ਅਤੇ ਉਦੋਂ ਤਾਂ ਰਸਤੇ ਕੱਚੇ ਹੁੰਦੇ ਸੀ, ਸੜਕਾਂ ਹੁਣ ਪੱਕੀਆਂ ਬਣ ਗਈਆਂ ਨੇ, ਲੇਕਿਨ ਹੁਣ ਜਦੋਂ ਦੇਖਣ ਜਾਈਦਾ ਉਹ ਦੁਕਾਨਾਂ ਵੀ ਛੋਟੀਆਂ, ਨਾ ਉਹ ਲੋਕਾਂ 'ਚ ਉਤਸ਼ਾਹ ਰਿਹਾ, ਨਾ ਲੋਕਾਂ 'ਚ ਖਾਣ ਪੀਣ ਰਿਹਾ। ਹੁਣ ਲੋਕ ਵੀ ਬਦਲ ਗਏ ਨੇ, ਉਹਨਾਂ ਦੇ ਪਹਿਰਾਵੇ ਵੀ ਬਦਲ ਗਏ ਨੇ, ਉਹਨਾਂ ਦੀ ਸੋਚ ਵੀ ਬਦਲ ਗਈ ਹੈ, ਉਹਨਾਂ ਦਾ ਸੰਗੀਤ ਵੀ ਬਦਲ ਗਿਆ। ਉਹਨਾਂ ਲਈ ਤਾਂ ਹੁਣ ਜਾਂ ਤਾਂ ਰੋਜ਼ ਹੀ ਮੇਲਾ ਕਹਿ ਲਓ, ਅਤੇ ਜਦ ਤੁਸੀਂ ਜਾਂਦੇ ਹੋ ਉੱਥੇ ਉਜਾੜ ਪਈ ਹੁੰਦੀ ਹੈ। ਤਾਂ ਇੱਕ ਵਾਰੀ ਮੈਂ ਇੱਥੋਂ ਸਪੈਸ਼ਲੀ ਦੇਖਣ ਗਿਆ, 2000 ਮੇਰਾ ਖਿਆਲ 9-10 ਦੀ ਗੱਲ ਹੈ, ਮੈਂ ਦੇਖਣ ਗਿਆ ਕਿ ਮੈਂ ਛਪਾਰ ਦਾ ਮੇਲਾ ਨਹੀਂ ਕਦੇ ਦੇਖਿਆ, ਤਾਂ ਮੈਂ ਸਪੈਸ਼ਲ ਛਪਾਰ ਦਾ ਮੇਲਾ ਦੇਖਣ ਗਿਆ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਹਾਲਾਤ ਬਦਲ ਚੁੱਕੇ ਨੇ। ਅਤੇ ਮੈਨੂੰ ਜਾ ਕੇ ਜਿੱਡਾ ਵੱਡਾ ਉਸ ਮੇਲੇ ਦਾ ਨਾਂ ਸੀ ਅਤੇ ਮੈਨੂੰ ਉੱਥੇ ਉਸ ਤਰ੍ਹਾਂ ਦਾ ਕੁਛ ਨਹੀਂ ਲੱਭਿਆ। ਹਾਂ, ਰਵਾਇਤੀ ਤੌਰ 'ਤੇ ਉਹ ਜਿਹੜੇ ਢੱਡ ਸਰੰਗੀਆਂ ਵਾਲੇ ਘੁੰਮ ਘੁੰਮ ਕੇ ਗਾਉਂਦੇ ਨੇ, ਉਹ ਲੱਗੇ ਹੋਏ ਸੀਗੇ।
ਚੰਡੋਲ ਵਗੈਰਾ ਲੱਗੇ ਹੋਏ ਸੀ ਜਿਹਤੇ ਬੱਚੇ ਝੂਟਦੇ ਸੀਗੇ। ਤੇ ਬਾਕੀ ਮੈਂ ਦੇਖਿਆ ਕਿ ਲੋਕ ਨਸ਼ੇ ਦੀ ਹਾਲਤ 'ਚ ਧੱਕੇ ਖਾਈ ਫਿਰਦੇ ਸੀ ਤੇ ਮੈਨੂੰ ਲੱਗਿਆ ਹੀ ਨਹੀਂ ਵੀ ਕੋਈ ਉਹ ਪੰਜਾਬ ਦਾ ਕੋਈ ਖਾਸ ਮੇਲਾ ਹੈ ਤੇ ਨਾ ਹੀ ਕੋਈ ਬਹੁਤੇ ਚੰਗੇ ਪ੍ਰਬੰਧ ਸੀਗੇ। ਘਾਹ ਦੇ ਉੱਪਰ ਉਵੇਂ ਹੀ ਦੁਕਾਨਾਂ ਲੱਗੀਆਂ ਹੋਈਆਂ ਸੀ, ਥਾਂ ਥਾਂ ਗੰਦ ਪਿਆ ਹੋਇਆ ਸੀ, ਤਾਂ ਇਸ ਤਰ੍ਹਾਂ ਲੱਗਿਆ। ਸੋ ਹੁਣ ਜਿਹੜਾ ਮੇਲਿਆਂ ਦਾ ਜਿਹੜਾ ਉਹ ਤਿਉਹਾਰ ਨਹੀਂ ਰਿਹਾ, ਲੇਕਿਨ ਤੁਸੀਂ ਬਚਪਨ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਦੇਖੀਆਂ ਹੋਈਆਂ ਨੇ, ਉਹ ਜਿਹੜਾ ਉਤਸ਼ਾਹ ਦੇਖਿਆ ਹੋਇਆ ਤੇ ਉਹ ਤੁਹਾਨੂੰ ਨਹੀਂ ਮਿਲਦਾ। ਮੇਰੀ ਤਮੰਨਾ ਹੈ ਕਿ ਮੈਂ ਮੁੜ ਕੇ ਕਦੇ ਠੀਕ ਹੋ ਕੇ ਜਾਵਾਂ, ਫੇਰ ਮੁੜ ਕੇ ਉਹ ਮੇਲੇ, ਖਾਸ ਤੌਰ 'ਤੇ ਤੱਖਰਾਂ ਦਾ ਮੇਲਾ, ਉਹ ਦੇਖਾਂ। ਭਾਵੇਂ ਮੈਨੂੰ ਪਤਾ ਹੈ ਕਿ ਹੁਣ ਉਹ ਮਾਹੌਲ ਨਹੀਂ ਹੋਣੀ ਤਾਂ ਮੈਨੂੰ ਨਿਰਾਸ਼ਾ ਹੀ ਹੈ, ਲੇਕਿਨ ਜਿਹੜੀਆਂ ਇਹ ਯਾਦਾਂ ਨੇ ਇਹ ਹਮੇਸ਼ਾ ਤੁਹਾਡੇ ਨਾਲ ਰਹਿੰਦੀਆਂ ਨੇ। ਸੋ ਜੇ ਤੁਸੀਂ ਵੀ ਇਹਨਾਂ ਇਲਾਕਿਆਂ 'ਚ ਵੱਸਦੇ ਹੋ, ਖਾਸ ਕਰਕੇ ਤੱਖਰਾਂ ਪਿੰਡ ਦੇ ਨੇੜੇ ਦਾ ਵੱਸਦੇ ਹੋ, ਤਾਂ ਤੁਸੀਂ ਮੈਨੂੰ ਦੱਸਿਓ ਕਿ ਤੁਸੀਂ ਇਹ ਕਦੇ ਮੇਲਾ ਦੇਖਿਆ, ਅਜੇ ਵੀ ਲੱਗਦਾ, ਅਜੇ ਵੀ ਉੱਥੇ ਛਿੰਝ ਪੈਂਦੀ ਹੈ, ਅਜੇ ਵੀ ਉੱਥੇ ਉਸੇ ਤਰ੍ਹਾਂ ਦੇ ਗਾਉਣ ਲੱਗਦੇ ਨੇ, ਅਜੇ ਵੀ ਲੋਕ ਤਿਆਰ ਹੋ ਕੇ ਜਾਂਦੇ ਨੇ, ਅਜੇ ਵੀ ਪਿੰਡਾਂ ਦੇ ਵਿੱਚ ਪ੍ਰਾਹੁਣੇ ਆਉਂਦੇ ਨੇ, ਅਜੇ ਵੀ ਮਤਲਬ ਜਿਹੜੇ ਹੈਗੇ ਨੇ ਉਹ ਦੁਕਾਨਾਂ ਤੋਂ ਉਸੇ ਤਰ੍ਹਾਂ ਬੱਚੇ ਚੀਜ਼ਾਂ ਖਰੀਦਦੇ ਨੇ ਜਾਂ ਸਾਰਾ ਕੁਝ ਬਦਲ ਗਿਆ, ਇਹ ਤੁਸੀਂ ਮੈਨੂੰ ਜ਼ਰੂਰ ਦੱਸਿਓ। ਸੋ ਚੰਗਾ ਦੋਸਤੋ, ਇਹੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਕਿਉਂਕਿ ਇਹ ਵੀ ਮੇਰੀ ਜੀਵਨੀ ਦੇ ਵਿੱਚ ਇੱਕ ਹਿੱਸਾ ਹੈ, ਇੱਕ ਸੁਨਹਿਰੀ ਪੱਖ ਹੈ, ਠੀਕ ਹੈ। ਸੋ ਜਿਹਨੂੰ ਮੈਂ ਯਾਦ ਕਰਦਾ ਤੇ ਮੈਂ ਕਿਹਾ ਕਿਉਂ ਨਾ ਤੁਹਾਨੂੰ ਮੈਂ ਇਸ ਦੀ ਵੀ ਗੱਲ ਸੁਣਾਵਾਂ। ਤੇ ਮੇਰੇ ਪਿੰਡ ਦੇ ਵਿੱਚ ਹੋਰ ਵੀ ਮੇਲੇ ਤਿਉਹਾਰ, ਮੰਨਤਾਂ ਮਨੌਤਾਂ ਹੁੰਦੀਆਂ ਸੀ, ਤਾਂ ਉਹਨਾਂ ਦੀ ਜਿਹੜੀ ਗੱਲ ਹੈ ਆਪਾਂ ਅਗਲੀ ਕਿਸ਼ਤ ਦੇ ਵਿੱਚ ਕਰਾਂਗੇ। ਇੱਥੇ ਹੀ ਦਿਓ ਆਗਿਆ, Major Mangat ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।